ਅਜਿਹੀਆਂ ਔਰਤਾਂ ਤੋਂ ਰਹਿਓ ਸਾਵਧਾਨ। ਰਾਹ ਜਾਂਦੇ ਬੰਦਿਆਂ ਨੂੰ ਲੁੱਟ ਕੇ ਲਾਉਂਦੀਆਂ ਨੇ ਛੇੜਛਾੜ ਦੇ ਇਲਜ਼ਾਮ। ਲੁਧਿਆਣਾ ਦੇ ਬੱਸ ਅੱਡੇ ਦੇ ਆਸ-ਪਾਸ ਇਲਾਕੇ ਦੇ ਵਿੱਚ ਇਹਨਾਂ ਮਹਿਲਾਵਾਂ ਦਾ ਗਿਰੋਹ ਸਰਗਰਮ ਹੈ, ਜੋ ਕਿ ਮਹਿਲਾਵਾਂ ਨੇ ਇਲਾਕੇ ਦੇ ਵਿੱਚ ਦਹਿਸ਼ਤ ਮਚਾ ਰੱਖੀ ਹੈ। ਸ਼ਹਿਰ ਦੇ ਵਿੱਚ ਆਉਣ ਜਾਣ ਵਾਲੇ ਅਣਜਾਣ ਲੋਕਾਂ ਨੂੰ ਇਹ ਮਹਿਲਾਵਾਂ ਨਿਸ਼ਾਨਾ ਬਣਾਉਂਦੀਆਂ ਨੇ। ਇੰਨਾ ਹੀ ਨਹੀਂ ਜਨਾਬ, ਜੇਕਰ ਕੋਈ ਇਸ ਦਾ ਵਿਰੋਧ ਕਰਦਾ ਹੈ ਤਾਂ ਉਹਨਾਂ ਲੋਕਾਂ ਤੇ ਇਹ ਛੇੜਛਾੜ ਦੇ ਇਲਜ਼ਾਮ ਲਗਾਉਂਦੀਆਂ ਨੇ। ਇਹ ਗੱਲ ਅਸੀਂ ਨਹੀਂ ਕਹਿ ਰਹੇ, ਬਲਕਿ ਇਸ ਪ੍ਰਵਾਸੀ ਨੇ ਦੱਸਿਆ ਕਿ ਉਕਤ ਮੰਗਣ ਵਾਲੀਆਂ ਔਰਤਾਂ ਨੇ ਪ੍ਰਵਾਸੀ ਮਜ਼ਦੂਰ ਦੇ ਪੈਸੇ ਖੋਹ ਲਏ ਨੇ, ਜਿਸ ਕਾਰਨ ਇਹ ਪ੍ਰਵਾਸੀ ਇਹਨਾਂ ਤਸਵੀਰਾਂ ਦੇ ਵਿੱਚ ਰੋਂਦਾ ਕੁਰਲਾਉਂਦਾ ਨਜ਼ਰ ਆ ਰਿਹਾ। ਦੱਸਿਆ ਜਾ ਰਿਹਾ ਹੈ ਕਿ ਬੱਸ ਅੱਡੇ ਦੇ ਆਸ-ਪਾਸ ਇਹਨਾਂ ਔਰਤਾਂ ਦਾ ਗਰੁੱਪ ਹਮੇਸ਼ਾ ਸਰਗਰਮ ਰਹਿੰਦਾ, ਜੋ ਕਿ ਭੋਲੇ ਭਾਲੇ ਲੋਕਾਂ ਨੂੰ ਨਿਸ਼ਾਨਾ ਬਣਾਉਂਦਾ ਏ। ਇਹ ਗੰਭੀਰ ਇਲਜ਼ਾਮ ਪ੍ਰਵਾਸੀ ਅਤੇ ਸਥਾਨਕ ਲੋਕਾਂ ਵੱਲੋਂ ਉਕਤ ਔਰਤਾਂ ਤੇ ਲਗਾਏ ਗਏ ਨੇ।
ਭਾਈ, ਰੌਲਾ ਰੱਪਾ ਇੱਥੇ ਇਹ ਹੈ ਵੀ ਇੱਥੇ ਪੱਚੀ ਤੀਹ ਮੰਗਣ ਵਾਲੀਆਂ ਜਨਾਨੀਆਂ ਜੀ, ਕੁੜੀਆਂ ਆ, ਉਹ ਆਉਂਦੀਆਂ ਜੀ, ਗਰੀਬ ਬੰਦਿਆਂ ਨਾਲ ਧੱਕਾ ਕਰਦੀਆਂ, ਉਹਨਾਂ ਦੇ ਪੈਸੇ ਖੋਹ ਲੈਂਦੀਆਂ ਤੇ ਉਹਨਾਂ ਦੇ ਗਲਤ ਇਲਜ਼ਾਮ ਲਾਉਂਦੀਆਂ ਜੀ, ਉਹਨਾਂ ਨੂੰ ਡਰਾਉਂਦੀਆਂ ਧਮਕਾਉਂਦੀਆਂ। ਸਵੇਰ ਦੇ ਮੁੰਡੇ ਬੈਠੇ ਜੀ, ਚਾਰ ਮੁੰ- ਚਾਰ ਜਣੇ ਆ ਜੀ, ਇੱਕ ਚੌਂਕੀ ਫੜਾਇਆ।
ਇਹ ਇਹ ਗਰੋਹ ਗਰੋਹ ਹਾਂ ਹਾਂ
ਗਰੋਹ ਆ ਜੀ ਪੂਰਾ ਇਹ। ਸਵੇਰੇ ਸਵੇਰੇ ਆ ਜਾਂਦੀਆਂ ਜੀ ਇਹ ਸੱਤ ਵਜੇ, ਸ਼ਾਮੀ ਛੇ ਵਜੇ ਜਾਂਦੀਆਂ ਜੀ। ਸਾਰੀ ਪੁਲਿਸ ਨੂੰ ਪਤਾ, ਇੱਥੇ ਲੋਕਾਂ ਦੇ ਕੱਪੜੇ ਖਿੱਚਦੀਆਂ, ਕਈ ਵਾਰ ਤਾਂ ਐਕਸੀਡੈਂਟ ਵੀ ਹੋ ਗਿਆ ਜੀ ਲੋਕਾਂ ਦੇ ਇੱਥੇ।
ਕਿੰਨੀਆਂ ਕੁੜੀਆਂ ਦਾ ਗਰੋਹ ਹੈ ਜੀ ਇਹ?
ਤੇ ਪੱਚੀ ਤੀਹ ਜਣੀਆਂ ਜੀ।
ਕੁੜੀਆਂ ਕਿੱਥੇ ਨੇ ਇਸ ਟਾਈਮ?
ਇਸ ਟਾਈਮ ਇੱਧਰ ਉੱਧਰ ਨਿਕਲ ਭੱਜ ਗਈਆਂ ਜੀ, ਹੈਗੀਆਂ, ਰੌਲਾ ਪਿਆ ਆ।
ਵੀਡੀਓ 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 ਵੀ ਹੈਗੀ ਮੌਕੇ ਦੀ?
ਹਾਂ, ਮੌਕੇ ਦੀ ਵੀਡੀਓ ਬਣੀ ਹੋਈ ਹੈ ਜੀ।
ਇਹ ਕੀ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ?
ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੂੰਗੇ ਜੀ, ਇਹਨਾਂ ਨੂੰ ਇੱਥੋਂ ਭਜਾਇਆ ਜਾਵੇ ਤੇ ਆਪਣਾ ਜਾਂ ਇਹਨਾਂ ਨੂੰ ਕੋਈ ਕੰਮ ਦਿੱਤਾ ਜਾਵੇ ਵੀ ਇੱਥੇ ਇਹ ਕੰਮ ਨਾ ਕਰਨ, ਲੋਕਾਂ ਨਾਲ ਗਰੀਬਾਂ ਨਾਲ ਧੱਕਾ ਨਾ ਕਰਨ। ਜਿਹੜੇ ਪਰਦੇਸੀ ਬੰਦੇ ਬਾਹਰੋਂ ਆਉਂਦੇ ਆ ਤੇ ਉਹਨਾਂ ਤੋਂ ਲੁੱਟ ਖੋਹ ਕਰਦੀਆਂ ਇਹ, ਉਹਨਾਂ ਨੂੰ ਕਹਿ- ਅੰਦਰ ਲੈ ਜਾਂਦੀਆਂ ਹੈਗੀਆਂ ਤੇ
ਕੀ ਕੀ ਇਲਜ਼ਾਮ ਲਾਉਂਦੇ ਨੇ ਉਹ?
ਇਲਜ਼ਾਮ ਲਾਉਂਦੀਆਂ ਜੀ, ਸਾਡੇ ਨਾਲ ਬਲਾਤਕਾਰ ਕੀਤਾ ਜੀ ਇਹਨਾਂ ਨੇ, ਇਹ ਇਲਜ਼ਾਮ ਲਾਉਂਦੀਆਂ।
ਨਹੀਂ, ਬਲਾਤਕਾਰ ਇਹ ਗ- ਕੁੜੀਆਂ ਗਲਤ ਕੰਮ ਕਰਾਉਂਦੀਆਂ?
ਹਾਂ, ਗੋ- ਨਹੀਂ, ਕੋਈ ਗਲਤ ਕੰਮ ਕਰਾਉਂਦੀਆਂ ਕਰਾਉਂਦੀਆਂ ਨਹੀਂ ਹੈਗੀਆਂ ਜੀ ਗਲਤ ਕੰਮ, ਪਰ ਪੈਸੇ ਖੋਹਣ ਤੋਂ ਬਾਅਦ ਪੁਲਿਸ ਨੂੰ ਕਹਿੰਦੀਆਂ ਸਾਡੇ ਨਾਲ ਤਾਂ ਇਹਨਾਂ ਨੇ ਧੱਕਾ ਕੀਤਾ ਜੀ।
ਹੂੰ।
ਤੇ ਪੁ-
ਅੱਛਾ, ਕਿੰਨੇ ਕੁ ਜਿਹੜੇ ਨੇ ਹੁਣ ਤੱਕ ਲੁੱਟ ਕਰ ਚੁੱਕੀਆਂ?
ਇਹ ਘੱਟੋ ਘੱਟ ਜ਼ਿਆਦਾ ਨਹੀਂ ਤਾਂ ਤਿੰਨ ਸੌ ਬੰਦੇ ਨੂੰ ਘੱਟੋ ਘੱਟ ਮੈਂ ਦੇ ਚੁੱਕਾ ਜੀ ਛੇ ਮਹੀਨਿਆਂ ਦੇ ਵਿੱਚ, ਜਿਹੜੀਆਂ ਲੁੱਟ ਖੋਹ ਕਰ ਚੁੱਕੀਆਂ।
ਤੇ ਪੁਲਿਸ ਨਾਲ ਮਿਲੀ ਹੋਈ ਹੈ?
ਨਹੀਂ, ਪੁਲਿਸ ਨਾਲ ਨਹੀਂ ਰਲੀ ਹੋਈ। ਪੁਲਿਸ ਨੇ ਪੁਲਿਸ ਨੇ ਤਾਂ ਆਪਣਾ ਕੰਮ, ਪੀਸੀਆਰ ਵਾਲੇ ਸੀ, ਉਹਨਾਂ ਨੇ ਉਹਨੂੰ ਚੌਂਕੀ ਭੇਜਤਾ, ਚੌਂਕੀ ਵਾਲੇ ਨੇ ਮੁੰਡੇ ਨੂੰ ਬਹਾ ਲਿਆ, ਉਹਨੂੰ ਅੰਗੂਠਾ ਲਾ ਕੇ ਛੱਡਤਾ ਕੁੜੀ ਨੂੰ।
ਨਹੀਂ, ਤੁਸੀਂ ਕਿਵੇਂ ਜਸਟੀਫਾਈ ਕਰਦੇ ਹੋ ਤਿੰਨ ਸੌ ਬੰਦੇ ਨੇ ਹੁਣ ਤੱਕ ਲੁੱਟ ਹੋ ਚੁੱਕੀ ਹੈ?
ਭਾਈ, ਜਸਟੀਫਾਈ ਇਹੀ ਆ ਵੀ ਇਹਨਾਂ ਨੂੰ ਇੱਥੋਂ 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 ਇਹਨਾਂ ਨੂੰ ਦਫਾ ਕੀਤਾ ਜਾਵੇ ਜਾਂ ਇਹਨਾਂ ਨੂੰ ਕੋਈ ਕੰਮ ਕਰ ਦਿੱਤਾ ਜਾਵੇ ਵੀ ਇਹ ਮੰਗਣਾ ਛੱਡ ਦੇਣ।
ਤੇ ਤੁ- ਤੁਹਾਡਾ ਕੀ ਕੰਮ ਹੈ ਤੇ?
ਸਾਡਾ ਬੱਸਾਂ ਦਾ ਕੰਮ ਆ ਜੀ, ਬੁਕਿੰਗ ਦਾ ਕੰਮ ਕਰਦੇ ਆ ਜੀ ਅਸੀਂ।
ਠੀਕ ਹੈ।
ਬੱਸਾਂ ਭਰਦੇ ਹੋ?
ਹਾਂਜੀ, ਬੱਸਾਂ ਭਰਦੇ ਆ ਜੀ।
यहाँ से जी बड़ा भाई था जी, वो ये छोटा भाई था यहाँ, और ये खड़े थे, एक मांगने वाले आई और कहने लगे जी भूख लग रही है, दो चार रुपये दे दो। उनने जैसा जेब में तो पैसे ਕੱਢੇ जी, उनने एकदम खोस के अपने अंडर में कर लिया। फिर वो पकड़ा, कहने लगा कि मेरे पीछे दे दो जी। उनने पुलिस वाला के लवा ले गए।
अच्छा, कितने पैसे छीन लिए?
हजार रुपये जी।
लूट हुई है?
हाँ जी।
कितने जो लड़कियां थी वो कितनी थी?
मैं तो जी बीस पच्चीस थी जी।
अच्छा, तो पुलिस के के पास लेके नहीं गए आप उसको?
पुलिस के पास जी वो तो पैदल के दिया मैं आने लग रही तो फिर गई नहीं वो वहाँ।
अच्छा, आपके भाई को पकड़ लिया?
हाँ जी।
आपके भाई को छोड़ दिया अभी? एक मिनट।
हाँ जी, अभी छोटा जी।
कितने पैसे लिए?
पूछ लिया नहीं जी, और मार्केट वाला ने छुड़वा दिए।
कितने पैसे मांगे तुमसे पुलिस वालों ने?
पाँच हजार रुपये मांगे थे।
पाँच हजार में मांग रहे थे? किस चीज़ के पाँच हजार मांग रहे थे?
बेरा नहीं जी, क्या बलात्कार का केस लगा दिया, बलात्कार का केस लगा दिया नु क्या।
हैं?
ਉਧਰ ਜਦੋਂ ਇਸ ਬਾਬਤ ਸਬੰਧਤ ਪੁਲਿਸ ਅਧਿਕਾਰੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਸਾਡੇ ਕੋਲ ਇੱਕ ਸਵੇਰੇ ਲੜਕਾ ਆਇਆ ਸੀਗਾ, ਅਸੀਂ ਵੈਰੀਫਾਈ ਕਰ ਲੈਂਦੇ ਹਾਂ।
ਹੂੰ
ਵੈਰੀਫਾਈ ਕਰਨ 'ਤੇ ਜਿਹੜੀ ਕਾਰਵਾਈ ਹੋਊਗੀ ਉਹਦੀ ਅਮਲ 'ਚ ਲਿਆਂਦੀ ਜਾਊਗੀ। ਪਰ ਮੈਂ ਵੀ ਮੌਕੇ 'ਤੇ ਜਾ ਕੇ ਆਇਆ ਸੀ, ਲੇਡੀ ਉੱਥੇ ਜਿਹੜੀ ਕਹਿੰਦਾ ਸੀਗਾ ਨਾ, ਉਹਨੂੰ ਵੀ ਬੁਲਾਇਆ ਹੋਇਆ, ਪਰ ਮੁੰਡਾ ਵੀ ਬੁਲਾਇਆ ਹੋਇਆ। ਠੀਕ ਹੈ, ਜਿਹੜੀ ਗੱਲ ਸਾਹਮਣੇ ਆਊਗੀ ਕੋਈ ਇਹੋ ਜਿਹੀ ਛਾਣਬੀਣ ਕਰਕੇ ਜੋ ਬਣਦੀ ਕਾਰਵਾਈ ਅਮਲ 'ਚ ਜ਼ਰੂਰ ਲਿਆਂਦੀ ਜਾਊਗੀ।
ਤੇ ਮਾਰਕੀਟ ਦੇ ਲੋਕ ਵੀ ਇਲਜ਼ਾਮ ਲਾ ਰਹੇ, ਉਹਨਾਂ ਦਾ ਕਹਿਣਾ ਆਏ ਦਿਨ ਇਹੋ ਜਿਹੇ ਮਾਮਲੇ ਹੁੰਦੇ, ਜਿਹੜਾ ਵੀਹ ਪੱਚੀ ਕੁੜੀਆਂ ਦਾ ਗਰੋਹ, ਇਹਨਾਂ ਦਾ ਕੰਮ ਹੀ ਇਹ ਹੈ ਜੀ।
ਜੇ ਵੀ ਕੋਈ ਮਾਮਲਾ ਸਾਹਮਣੇ ਆਉਂਦਾ, ਬਣਦੀ ਕਾਰਵਾਈ ਆਪਾਂ ਕਰ ਦਿੰਦੇ ਹਾਂ। ਜੇ ਅੱਗੇ ਵੀ ਆਏਗਾ ਕੋਈ ਜਾਂ ਆਇਆ, ਬਣਦੀ ਕਾਰਵਾਈ ਕੀਤੀ।
ਤੇ ਇੱਕ ਜਿਹੜੀ ਵੀਡੀਓ ਵਾਇਰਲ ਹੋਈ ਹੈ, ਉਹ ਤੁਹਾਨੂੰ ਪਤਾ ਲੱਗ ਗਿਆ ਜੀ?
ਉਹ ਆਹੋ ਹੋ ਗਏ ਉੱਥੇ ਆਪਸ ਵਿੱਚ ਲੜਦੇ ਪਏ ਨੇ ਉਹ। ਕੋਈ ਗੱਲ ਨਹੀਂ, ਜੇ ਕੋਈ ਪੁੱਛ ਗਿੱਛ ਕਰਦੇ ਹਾਂ, ਪੁੱਛਦੇ ਹਾਂ ਕੀ ਗੱਲਬਾਤ ਸੀ, ਅਸਲੀਅਤ ਕੀ ਸੀ।
ਹਾਂਜੀ।
ਜੇ ਕੋਈ ਸਾਹਮਣੇ ਗੱਲ ਹੈ, ਜ਼ਰੂਰ ਬਣਦੀ ਕਾਰਵਾਈ ਕਰਾਂਗੇ,
ਵੀਡੀਓ ਦੇ ਆਧਾਰ ਤੇ ਕਿੱਥੇ ਕਾਰਵਾਈ ਕੀਤੀ ਜਾਊਗੀ?
ਕਾਰਵਾਈ ਕਰ ਦਾਂਗੇ। ਜੋ ਮਸਲਾ ਸਾਹਮਣੇ ਜਿਹੋ ਜਿਹੀ ਆਵੇਗਾ ਸੂਰਤ ਵੈਸੀ ਕਾਰਵਾਈ ਜ਼ਰੂਰ ਕੀਤੀ ਜਾਊਗੀ।
Thank you sir. ਮਾਮਲਾ ਸਾਹਮਣੇ ਆਇਆ, ਇੱਕ ਵੀਡੀਓ ਵਾਇਰਲ ਹੋਈ ਹੈ ਬੱਸ ਸਟੈਂਡ ਦੇ ਵਿੱਚ, ਜਿਹੜੀਆਂ ਲੇਡੀਜ਼ ਨੇ ਮੰਗਣ ਵਾਲੀਆਂ ਵੀਹ ਤੋਂ ਪੱਚੀ ਲੇਡੀਜ਼ ਹੈ ਤੇ ਸਵਾਰੀਆਂ ਕੋਲੋਂ ਪੈਸੇ ਲੁੱਟੇ ਜਾਂਦੇ ਆ।
ਵੀਹ ਦੱਸਿਆ ਜਾ ਰਿਹਾ ਵੀਹ ਤੋਂ ਪੱਚੀ ਕੁੜੀਆਂ ਦਾ ਗਰੋਹ ਹੈ ਤੇ ਮੁਸਾਫਰ ਦੇ ਨਾਲ ਲੁੱਟ ਖੋਹ ਕਰਦੀਆਂ
ਨਹੀਂ ਨਹੀਂ, ਕੋਈ ਗੱਲ ਨਹੀਂ। ਵੈਸੇ ਤਾਂ ਨਾ ਉਹ ਆਪਸ ਵਿੱਚ ਉਹਨਾਂ ਦੀ ਤੂੰ ਤੂੰ ਮੈਂ ਮੈਂ ਹੋਈ ਸੀ, ਕੋਈ ਜਿਹੀ ਗੱਲਬਾਤ ਨਹੀਂ। ਉੱਥੇ ਬੱਸ ਸਟੈਂਡ 'ਤੇ ਨਾ ਮੰਦਰ ਕੋਲੇ ਰਾਜਸਥਾਨ ਨੇ, ਉਹ ਮ ਬਾਹਰ ਬੱਸ ਸਟੈਂਡ ਤੋਂ ਮੰਗਦੀਆਂ ਹੁੰਦੀਆਂ ਉਹ।
ਹੂੰ
ਉਹ ਗਿਆ ਸੀ ਉੱਥੇ ਮੌਕੇ 'ਤੇ ਰਜੇਸ਼ ਸੀ, ਕੋਈ ਗੱਲਬਾਤ ਨਹੀਂ।
ਤੇ ਜੀ ਤੇ ਦੱਸਿਆ ਜਾ ਰਿਹਾ ਮੁਸਾਫਰ ਸੀਗਾ, ਉਹਦੇ ਨਾਲ ਲੁੱਟ ਖੋਹ ਕਰਨ ਦੀ ਕੋਸ਼ਿਸ਼ ਕੀਤੀ।
ਨਹੀਂ, ਕੋਈ ਕੋਈ ਲੁੱਟ ਖੋਹ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਦੱਸਿਆ ਉਹਨਾਂ ਨੇ, ਆਪ ਦੱਸਿਆ ਮੁਸਾਫਰਾਂ ਨੇ ਵੀ ਸਾਡੇ ਕੋਲੋਂ ਹਜ਼ਾਰ ਰੁਪਇਆ ਲੁੱਟ ਕੇ ਲੈ ਗਈ ਹੈ।
ਨਹੀਂ, ਮੁਸਾਫਰ ਇੱਥੇ ਕੋਈ ਕੋਈ ਗੱਲਬਾਤ ਨਹੀਂ ਵੀ ਬੁਲਾਈਆਂ ਸੀ, ਦੋਨੇ ਬੁਲਾਈਆਂ ਪਾਰਟੀਆਂ, ਕੋਈ ਗੱਲਬਾਤ ਨਹੀਂ ਹੁੰਦੀ।
ਹੂੰ
ਵੈਸੇ ਉਹਨਾਂ ਦੀ ਕਿਤੇ ਫੋਨ ਫਾਨ ਡਿੱਗ ਪਿਆ ਤੇ ਉਹਨੂੰ ਫੋਨ ਮਿਲ ਗਿਆ, ਥੱਲੇ ਡਿੱਗਾ, ਉਹ ਸ਼ੱਕ ਦੇ ਕਰਕੇ ਫੋਨ ਲੇਡੀ ਨੇ ਖੋਲ੍ਹਿਆ ਮੇਰਾ, ਪਰ ਉਹ ਫੋਨ ਉਹਦਾ ਆਪ ਹੀ ਉਹਦੀ ਜੇਬ 'ਚੋਂ ਮਿਲ ਗਿਆ।
ਹੂੰ ਤੇ ਇਹਨਾਂ ਦੇ ਨੱਥ ਪਾਈ ਜਾਊਗੀ ਜਿਹੜੀ ਸਰ ਮੰਗਣ ਵਾਲੀਆਂ ਨੇ?
ਇਹ ਇਹ ਬੱਸ ਸਟੈਂਡ ਦੇ ਬਾਹਰ ਆਉਂਦੇ ਨੇ, ਅੱਗੇ ਇਹਨਾਂ ਨੂੰ ਤੋਰਿਆ ਵੀ ਗਿਆ ਸੀ। ਫਿਰ ਉਹ ਮੰਦਰ 'ਤੇ ਪੂਜਾ, ਉੱਥੇ ਮੰਦਰ ਬਣਿਆ ਨਾ, ਉੱਥੇ ਪੂਜਾ ਕਰਦੀਆਂ ਇਹ।
ਹਾਂ।
ਤਾਂ ਕਰਕੇ ਅੱਗੇ ਇਹਨਾਂ ਨੂੰ ਸਮਝਾ ਕੇ ਕੀ ਤੋਰਤਾ ਵੀ ਇਹੋ ਜਿਹੀ ਗੱਲ
ਸਰ, ਗੱਲ ਕਰੀਏ ਮਾਰਕੀਟ ਦੇ ਲੋਕ ਵੀ ਨੇ, ਮਾਰਕੀਟ ਦੇ ਲੋਕ ਇਹ ਕਹਿ ਰਹੇ ਨੇ, ਕਹਿੰਦੇ ਕਿ ਆਏ ਦਿਨ ਇਹੋ ਜਿਹੇ ਜਿਹੜੇ ਮਾਮਲੇ ਦੇਖਣ ਨੂੰ ਮਿਲਦੇ ਆ। ਇਹ ਕੁੜੀਆਂ ਦਾ ਜਿਹੜਾ ਗਰੋਹ ਹੈ ਤੇ ਪਹਿਲਾਂ ਤਾਂ ਅ, ਮੁੰਡਿਆਂ ਦੇ ਨਾਲ, ਲੜਕਿਆਂ ਦੇ ਨਾਲ ਜਿਹੜੇ ਬਾਹਰੋਂ ਆਉਂਦੇ ਨੇ ਪ੍ਰਵਾਸੀ, ਅ, ਪੈਸੇ ਲੁੱਟ ਲੈਂਦੀਆਂ, ਫਿਰ ਥਾਣੇ ਵਿੱਚ ਜਾ ਕੇ ਕਹਿੰਦੀਆਂ ਹਾਂ ਵੀ ਸਾਡੇ ਨਾਲ ਗਲਤ ਕੰਮ ਕਰਨ ਦੀ ਕੋਸ਼ਿਸ਼ ਕੀਤੀ।
ਨਹੀਂ। ਇਹੋ ਜਿਹੀ ਸਾਡੇ ਸਾਹਮਣੇ ਸਾਡੇ ਸਾਹਮਣੇ ਇਹੋ ਜਿਹੀ ਕੋਈ ਗੱਲਬਾਤ ਨਹੀਂ, ਕੋਈ ਇਹੋ ਜਿਹਾ ਮਸਲਾ ਨਹੀਂ ਗਾ ਜੀ। ਸ਼ਾਂਤੀ ਬਿਲਕੁਲ ਜੀ, ਦੁਕਾਨਾਂ ਰਾਤ ਨੂੰ ਬੰਦ ਹੁੰਦੀਆਂ ਜੀ ਬਾਰਾਂ ਵਜੇ ਤੋਂ ਬਾਅਦ।
ਹੂੰ
ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ।
ਅਗਰ ਇਹੋ ਜਿਹਾ ਕੋਈ ਪਾਇਆ ਜਾਂਦਾ, ਫਿਰ ਕਾਰਵਾਈ ਕੀਤੀ ਜਾਏਗੀ।
ਬਣਦੀ ਕਾਰਵਾਈ ਕੀਤੀ ਹੋਈ, ਜੇ ਇਹੋ ਜਿਹੀ ਗੱਲ ਸਾਹਮਣੇ ਆਊਗੀ।
ਕਿਹੜੇ ਕਿਹੜੇ ਚੌਂਕੀ ਹੈ ਸਰ ਆਪਣੀ?
ਬੱਸ ਸਟੈਂਡ ਚੌਂਕੀ ਇਹ ਸੇ ਅਮਰਜੀਤ ਸਿੰਘ।
ਕੀ ਨਾਮ ਹੈ ਸਰ ਤੁਹਾਡਾ?
ਪੁਲਿਸ ਅਧਿਕਾਰੀ ਨੇ ਦੱਸਿਆ ਕਿ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। The unmute ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।